ਸਾਨੂੰ ਕਮਿਸ਼ਨਰ ਸਾਹਿਬ ਜੀ ਹਦਾਇਤਾਂ ਦੇ ਮੁਤਾਬਕ ਹੀ ਚੱਲੇ ਆ। ਇੱਕ ਨਸ਼ਾ ਗੱਟੂ ਜਿਹੜਾ ਹੀ ਬੰਦ ਕਰਾਣਾ ਵੇ। ਜੀ। ਆਪਣੀ CA3 ਦੀ ਸਾਰੀ ਟੀਮ ਜਿਹੜੀ ਅਸਲੇ 4 2 31 ਸਾਰੇ ਬਹੁਤ ਹੀ ਮਿਹਨਤ ਕਰ ਰਹੇ ਠਾਣੇ ਵੀ ਵੇਖੋ ਕਿੰਨੀ ਮਿਹਨਤ ਕਰ ਰਹੇ ਨੇ ਗੱਟੂ ਵੀ ਇੱਕ ਬਹੁਤ ਹੀ ਖਤਰਨਾਕ ਚੀਜ਼ ਹੈ। ਇਹ ਵੀ ਇੱਕ ਸਮਝ ਲਓ ਕਿ ਹੀਰੋਨਾਵਾਦ ਕੇ ਖਤਰਨਾਕ ਹੈ। ਜੀ। ਇਹਨੂੰ ਦੇਹੀ ਗਾਂਗਾ ਜੀ ਪਬਲਿਕ ਵੱਤ ਵੱਤ ਸਾਥ ਦੇਵੇ ਇਸ ਚੀਜ਼ ਨੂੰ ਬੰਦ ਕਰਾਵੇ ਇਹ ਵੀ ਇੱਕ ਕੋਡ ਜਿਹੜਾ ਖਤਮ ਕੀਤਾ ਜਾਵੇ ਲੋੜੀ ਦੇ ਦਿਨਾਂ ਦੇ ਵਿੱਚ ਜੀ ਇਹ ਵੇਖੋ ਦੀ ਕਈ ਜਵਾਨ ਮੋਤਾ ਹੋ ਗਿਆ ਨੇ ਕਿਸੇ ਦੇ ਵੇਖੋ ਜਾਂਦਾ ਪਿਆ ਪਤਾ ਨਹੀਂ ਡੋਰ ਫਿਰਦੀ ਉਹ ਜਾਂਦਾ ਬਹੁਤ ਹੀ ਖਤਰਨਾਕ ਹੈ ਤੇ ਪਬਲਿਕ ਨੂੰ ਮੈਂ ਕਹਿਣਾ ਚਾਹਨਾ ਵੱਤ ਤੋਂ ਵੱਤ ਪੁਲਿਸ ਦਾ ਸਹਿਯੋਗ ਦਿਓ ਤੁਹਾਡੇ ਬਾਰੇ ਕੋਈ ਕੋਈ ਕਿਸੇ ਨੂੰ ਨਹੀਂ ਦੱਸੇਗਾ ਤੇ ਸੀਪੀ ਸਾਹਿਬ ਨਾਲ ਗੱਲ ਕਰ ਲੋ ਪਾਏ ਸੀਏ 3 ਆਪਣੇ ਸਰਦਾਰ ਬਿੰਦਰਜੀਤ ਸਿੰਘ ਨਾਲ ਪਾਏ ਗੱਲ ਦੱਸੋ ਉਹਨਾਂ ਨੂੰ ਗੁਪਤ ਸੁਚਨਾ ਕਿਸੇ ਨੂੰ ਨਹੀਂ ਪਤਾ ਲੱਗੇਗਾ ਇਹਨਾਂ ਨੂੰ ਵਾਦ ਤੋਂ ਵਾਦ ਫੜਾਓਗੇ ਗੱਟੂ ਦਾ ਨਾਂ ਹੀ ਖਤਮ ਕਰ ਦਈਏ ਉਹ ਤੋਂ ਹੀਰੋ ਨੇ ਇਹਦਾ ਵੀ ਵਾਦ ਤੋਂ ਵਾਦ ਦੱਸੋ ਜਿਨਾਂ ਦਾ ਕਿ ਪਬਲਿਕ ਦਾ ਸੰਯੋਗ ਨਹੀਂ ਮਿਲੇਗਾ ਅਸੀਂ ਕੁਛ ਨਹੀਂ ਫੜੇ ਪੁਰਸ਼ਾਂ ਦੀ ਤਲਾਸ਼ 'ਚ ਨਿਕਲੇ ਹਾਂ ਕੁਝ ਤਲਾਸ਼ ਮਿਲੀ ਹੀ ਜਿਹੜੇ ਹੀ ਜਾ ਕੇ ਫਿਰ ਵੱਡੇ ਪਿੰਡ ਦੇ ਅੰਦਰੋਂ ਫੜੇ ਨੇ ਜੀ ਗਗਨਦੀਪ ਨਾ ਦਾ ਲੜਕਾ ਹੈ ਜੀ ਵਾਸੂ ਨੂੰ ਉਫਰ ਵਾਸੂ ਨੂੰ ਕਹਿੰਦੇ ਨੇ ਉਹਦੇ ਘਰੋਂ ਜਾ ਕੇ ਫੜੇ ਇਹੋ ਹੀ ਕਹਾਂਗਾ ਪਬਲਿਕ ਨੂੰ ਜੀ ਇਹ ਬਿਲਕੁਲ ਆਪਣੇ ਬੱਚਿਆਂ ਨੂੰ ਹਟਾਓ ਬਹੁਤ ਹੀ ਖਤਰਨਾਕ ਡੋਰ ਜੀ ਬਿਲਕੁਲ ਇਹਨਾਂ ਨੂੰ ਲੈ ਕੇ ਦਾ ਦੋ ਜੇ ਬੱਚੇ ਜਿੰਨੀ ਮर्जी ਜਿੱਦ ਕਰਨ ਇਤੋਂ ਬਿਲਕੁਲ ਦੂਰ ਰੱਖੋ ਇਹਦਾ ਬਾਈਕਾਰਡ ਕਰੋ ਸਾਰੇ ਪੰਜਾਬ ਚ ਇਹਦਾ ਬਾਈਕਾਰਡ ਕਰੋ ਇਹ ਵੀ ਇੱਕ ਕੋਟ ਦੇ ਨਸ਼ਾ ਜੇ ਵੇਖੋ ਦੀ ਕਿਵੇਂ ਜਵਾਨ ਮੋਤਾ ਹੁੰਦੀਆਂ ਪਈਆਂ ਨੇ ਘਰੋਂ ਜਾਂਦੇ ਨੇ ਇੱਕਦਮ ਡੋਰ ਕਿੰਨੇ ਪੰਛੀਆਂ ਦਾ ਨੁਕਸਾਨ ਹੁੰਦਾ ਪਿਆ ਵੇ ਮੈਂ ਤੇ ਇਹ ਕਹਾਂਗਾ ਵਾਅਦਾ ਤੋਂ ਵਾਅਦਾ ਏ ਜੀ ਨੇ ਗਰਮੀਆਂ ਦੇ ਲਿਆ ਕੇ ਰੱਖੇ ਸੀ ਜੀ ਗਰਮੀਆਂ ਦੇ ਲਿਆ ਕੇ ਰੱਖੇ ਸੀ ਤੇ ਵੇਚਦਾ ਹੀ ਹੋਏਗਾ ਤਾਂ ਹੀ ਰੱਖੇ ਸੀ ਜੀ ਜੀ ਤੇ ਜਿਹੜੀ ਸਾਡੇ ਕੋਲ ਤਲਾਹ ਮਿਲੀ ਤਾਂ ਹੀ ਇਹਨਾਂ ਨੂੰ ਫੰਡ ਅਰੈਸਟ ਕਰਦੇ ਇਹ ਤੇ ਜੀ ਜੋ ਕਾਰਵਾਈ ਬੰਦੀ ਨੂੰ ਪਰਚਾ ਦੇਤਾ ਹੈ ਜੀ